TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਪੰਜਾਬ 'ਚ ਲੋਕ ਸਭਾ ਚੋਣਾਂ ਦੌਰਾਨ ਸਭ ਤੋਂ ਵੱਧ ਕਿਹੜੇ ਉਮੀਦਵਾਰ ਨੇ ਕੀਤਾ ਸੀ ਖਰਚ, ਵੱਡਾ ਖੁਲਾਸਾ। ਸੁਖਬੀਰ ਬਾਦਲ ਅਕਾਲ ਤਖ਼ਤ ਸਾਹਿਬ ਤੇ ਹੋਣਗੇ ਪੇਸ਼ ਜਾਂ ਨਹੀਂ, ਆਈ ਰਿਪੋਰਟ ਸਾਹਮਣੇ। ਜਲੰਧਰ 'ਚ ਕਰਾਰੀ ਹਾਰ ਤੋਂ ਬਾਅਦ ਗਿੱਦੜਬਾਹਾ 'ਚ ਸਰਗਰਮ ਹੋਏ ਵੜਿੰਗ। ਹਾਈ ਕੋਰਟ ਵੱਲੋਂ ਹਰਿਆਣਾ ਸਰਕਾਰ ਨੂੰ ਦਿੱਤੀ ਮੋਹਲਤ ਲੰਘੀ, ਹੁਣ ਸੁਪਰੀਮ ਕੋਰਟ ਕਰੇਗਾ ਸੁਣਵਾਈ। ਕਿਸਾਨ ਜਥੇਬੰਦੀਆਂ ਤੇ ਭੜਕੇ ਸੰਪਲਾ ਅਤੇ ਹਰਿਆਣਾ ਵਿੱਚ ਖੇਡਿਆ ਭਾਜਪਾ ਨੇ ਨਵਾਂ ਪੱਤਾ ਤੇ ਕੁਝ ਹੋਰ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੇ 13 ਹਲਕੇ ਹੈ, ਕਿਸ ਪਾਰਟੀ ਨੇ ਜਾਂ ਕਿਹੜੀ ਪਾਰਟੀ ਦੇ ਉਮੀਦਵਾਰ ਨੇ ਸਭ ਤੋਂ ਵੱਧ ਪੈਸਾ ਖਰਚਿਆ, ਪਾਣੀ ਵਾਂਗ ਵਹਾਇਆ, ਉਹਦੀ ਰਿਪੋਰਟ ਸਾਹਮਣੇ ਆ ਚੁੱਕੀ ਹੈ। 13 ਦੇ ਵਿੱਚੋਂ 11 ਜੇਤੂ ਉਮੀਦਵਾਰਾਂ ਨੇ 50 ਲੱਖ ਰੁਪਏ ਤੋਂ ਆਪੋ ਆਪਣੇ ਹਲਕੇ ਵਿੱਚ ਖਰਚ ਕੀਤਾ। ਹਾਲਾਂਕਿ ਇਹ ਉਹ ਅੰਕੜਾ ਹੈ ਜਿਹੜਾ ਚੋਣ ਕਮਿਸ਼ਨ ਕੋਲ ਪਹੁੰਚਿਆ, ਪਰ ਇਹਦੇ ਤੋਂ ਵੱਧ ਕਿਤੇ ਖਰਚ ਕੀਤਾ ਗਿਆ ਹੋਣਾ, ਇਹ ਵੀ ਤੁਹਾਨੂੰ ਪਤਾ ਹੈ ਕਿ ਜਿੰਨਾ ਜਿੰਨਾ ਪੈਸਾ ਇਹ ਦੱਸ ਰਹੇ ਨੇ ਉਹ ਤੋਂ ਵੱਧ ਪੈਸਾ ਤਾਂ ਕਈ ਪਿੰਡਾਂ ਦੇ ਸਰਪੰਚ ਖਰਚ ਦਿੰਦੇ ਨੇ। ਪਰ ਫਿਰ ਵੀ ਜੇਕਰ ਇਸ ਚੋਣ ਖਰਚੇ ਦਾ ਜੋ ਰਿਪੋਰਟ ਕੀਤਾ ਗਿਆ ਉਹਦੇ ਆਧਾਰ ਤੇ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਾਂ ਤਾਂ ਸਭ ਤੋਂ ਵੱਧ ਖਰਚ ਕਰਨ ਵਾਲਿਆਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਇੱਕੋ ਇੱਕ ਜੇਤੂ ਰਹੀ ਮੈਂਬਰ, ਉਹ ਹੈ ਹਰਸਿਮਰਤ ਕੌਰ ਬਾਦਲ। ਉਹਨਾਂ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਪੈਸਾ ਖਰਚਿਆ ਅਤੇ ਸਭ ਤੋਂ ਜ਼ਿਆਦਾ ਪੈਸਾ ਪਬਲਿਕ ਮੀਟਿੰਗਾਂ ਤੇ ਰੈਲੀਆਂ ਤੇ ਖਰਚ ਕੀਤਾ ਦੱਸਿਆ, ਜਿਸ ਦੇ ਵਿੱਚ ਉਹਨਾਂ ਨੇ ਤਕਰੀਬਨ 65 ਲੱਖ ਰੁਪਈਆ, 64 ਲੱਖ ਤੇ 90 ਹਜ਼ਾਰ ਰੁਪਈਆ ਰੈਲੀਆਂ ਤੇ ਖਰਚਿਆ। ਇਸੇ ਤਰ੍ਹਾਂ ਹੋਰ ਚੀਜ਼ਾਂ ਤੇ 5 ਲੱਖ ਤੇ 28 ਹਜ਼ਾਰ, ਜਿਸ ਦੇ ਵਿੱਚ ਪੋਸਟਰ, Hoarding, banner, loud speaker, digital TV, board display, ਹਾਲਾਂਕਿ ਇਹ ਸਾਰਿਆਂ ਤੋਂ ਮਹਿੰਗੇ ਖਰਚੇ ਹੁੰਦੇ ਨੇ, ਇਹਨਾਂ ਤੇ ਉਹਨਾਂ ਨੇ ਬਹੁਤ ਥੋੜ੍ਹਾ ਜਿਹਾ ਖਰਚਾ ਦਿਖਾਇਆ ਹੈ। ਕੰਪੇਨ ਦੇ ਲਈ ਗੱਡੀਆਂ ਦੀ ਵਰਤੋਂ ਤੇ ਕਹਿੰਦੇ ਸਿਰਫ 8 ਲੱਖ ਤੇ 2000 ਰੁਪਏ ਖਰਚ ਕੀਤੇ ਨੇ। ਜੇ ਉਹਨਾਂ ਵੱਲੋਂ ਦੱਸੇ ਗਏ ਖਰਚੇ ਨੂੰ ਜੋੜੀਏ ਤਾਂ ਇਹ ਕੁੱਲ 93 ਲੱਖ ਅਤੇ 24,000 ਰੁਪਏ ਬਣਦੇ ਹੈ। ਦੂਸਰੇ ਨੰਬਰ ਤੇ ਸਭ ਤੋਂ ਵੱਧ ਜੇਕਰ ਖਰਚ ਕਿਸੇ ਨੇ ਕੀਤਾ, ਆਪਣੇ ਆਪ ਨੂੰ ਗਰੀਬ ਦੱਸਣ ਵਾਲੇ ਜਲੰਧਰ ਤੋਂ ਚੁਣੇ ਗਏ ਸੰਸਦ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਨੰਬਰ ਹੈ। ਚਰਨਜੀਤ ਸਿੰਘ ਚੰਨੀ ਨੇ ਇਹਨਾਂ ਚੋਣਾਂ ਦੇ ਵਿੱਚ 85 ਲੱਖ ਅਤੇ 12,000 ਰੁਪਏ ਖਰਚ ਦਿਖਾਇਆ ਹੈ। ਉਹਨਾਂ ਤੋਂ ਬਾਅਦ ਤੀਸਰਾ ਨੰਬਰ ਜਿਨ੍ਹਾਂ ਨੇ ਸਭ ਤੋਂ ਵੱਧ ਖਰਚ ਕੀਤਾ, ਉਹ ਪਟਿਆਲਾ ਤੋਂ ਸੰਸਦ ਚੁਣੇ ਗਏ ਧਰਮਵੀਰ ਗਾਂਧੀ ਦਾ। ਉਹਨਾਂ ਨੇ ਚੋਣਾਂ ਦੇ ਵਿੱਚ 80 ਲੱਖ ਤੇ 5000 ਰੁਪਏ ਖਰਚੇ ਦਿਖਾਏ ਨੇ। ਗਾਂਧੀ ਨੇ ਰੈਲੀਆਂ ਤੇ ਪਬਲਿਕ ਮੀਟਿੰਗਾਂ ਤੇ 25 ਲੱਖ ਤੇ 52,000 ਰੁਪਏ ਖਰਚੇ ਹੈ, ਜਦੋਂ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦੀ ਪਬਲਿਕ ਰੈਲੀ ਤੇ ਉਹਨਾਂ ਨੇ ਦੱਸਿਆ ਕਿ 8 ਲੱਖ ਤੇ 89,000 ਰੁਪਏ ਖਰਚ ਹੋਏ ਹੈ। ਇਹਦੇ ਤੋਂ ਬਾਅਦ ਚੋਣਾਂ ਦੇ ਹੋਰ ਇੰਤਜ਼ਾਮਾਂ ਤੇ ਉਹਨਾਂ ਨੇ ਦੱਸਿਆ ਕਿ 11 ਲੱਖ ਤੇ 60,000 ਰੁਪਏ ਖਰਚੇ ਹੈ, ਜਿਸ ਦੇ ਵਿੱਚ ਪੋਸਟਰ ਵੀ ਨੇ, ਬੈਨਰ ਵੀ ਨੇ, ਹੋਰਡਿੰਗ ਵੀ ਨੇ, ਲਾਊਡ ਸਪੀਕਰ ਵੀ ਨੇ। ਡਾਕਟਰ ਧਰਮਵੀਰ ਗਾਂਧੀ ਭਾਵ ਪਹਿਲਿਆਂ ਦੇ ਵਿੱਚੋਂ ਦੂਜੇ ਤੇ ਤੀਜੇ ਸਥਾਨ ਤੇ ਸੀ, ਇਹ ਟੌਪ 3 ਵਾਲੇ ਸੀ। ਇਹਨਾਂ ਤੋਂ ਬਾਅਦ ਸੰਗਰੂਰ ਤੋਂ ਚੁਣੇ ਗਏ ਸੰਸਦ ਗੁਰਮੀਤ ਸਿੰਘ ਮੀਤ ਹੇਅਰ ਨੇ 77 ਲੱਖ ਤੇ 62,000 ਰੁਪਏ, ਗੁਰਦਾਸਪੁਰ ਤੋਂ ਸੰਸਦ ਚੁਣੇ ਗਏ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨੇ 72 ਲੱਖ ਤੇ 54,000 ਰੁਪਏ। ਤੇ ਇਸੇ ਤਰ੍ਹਾਂ ਇਹਨਾਂ ਚੋਣਾਂ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਵੀ ਜਿੱਤੇ। ਇੱਕ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਵੱਲੋਂ ਆਪਣੇ ਚੋਣ ਪ੍ਰਚਾਰ ਤੇ 43 ਲੱਖ ਅਤੇ 84,000 ਰੁਪਏ ਖਰਚੇ ਜਾਣ ਦਾ ਵੇਰਵਾ ਦਿੱਤਾ ਹੋਇਆ ਹੈ ਤੇ ਚੋਣ ਪ੍ਰਚਾਰ ਦੇ ਲਈ ਵੱਖ-ਵੱਖ ਜਥੇਬੰਦੀਆਂ ਨੇ 53 ਲੱਖ ਅਤੇ 69,000 ਰੁਪਏ ਉਹਨਾਂ ਨੂੰ ਫੰਡ ਇਕੱਠਾ ਕਰਕੇ ਦਿੱਤਾ ਸੀ। ਇਸੇ ਤਰ੍ਹਾਂ ਫਰੀਦਕੋਟ ਤੋਂ ਵੀ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਜਿੱਤੇ ਸੀ। ਉਹਨਾਂ ਵੱਲੋਂ ਦਿੱਤੇ ਚੋਣ ਪ੍ਰਚਾਰ ਤੇ ਖਰਚ 41 ਲੱਖ ਤੇ 95,000 ਰੁਪਇਆ ਦਿਖਾਇਆ ਗਿਆ। ਹਾਲਾਂਕਿ ਮੈਂ ਫਿਰ ਇੱਥੇ ਗੱਲ ਸਪਸ਼ਟ ਕਰ ਦਿਆਂ ਕਿ ਇਹ ਖਰਚਾ ਉਹ ਹੈ ਜਿਹੜਾ ਇਹਨਾਂ ਵੱਲੋਂ ਦਿਖਾਇਆ ਗਿਆ ਹੈ, ਜਦੋਂ ਕਿ ਸ਼ਾਇਦ ਇਹਦੇ ਤੋਂ ਵੱਧ ਕਿਤੇ ਖਰਚਾ ਹੁੰਦਾ ਹੋਣਾ। ਤੇ ਹੁਣ ਗੱਲ ਕਰਦੇ ਹਾਂ ਕਿ ਸੁਖਬੀਰ ਬਾਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣਗੇ ਜਾਂ ਨਹੀਂ, ਕਿਉਂਕਿ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਤਲਬ ਕੀਤਾ ਗਿਆ ਸੀ ਅਤੇ 15 ਦਿਨਾਂ ਦੇ ਵਿੱਚ ਵਿੱਚ ਬਾਗੀ ਧੜੇ ਵੱਲੋਂ ਜਿਹੜੀ ਉਹਨਾਂ ਪ੍ਰਤੀ ਸ਼ਿਕਾਇਤ ਕੀਤੀ ਗਈ ਸੀ, ਉਹਦੇ ਉੱਤੇ ਸਪਸ਼ਟੀਕਰਨ ਦੀ ਮੰਗ ਕੀਤੀ ਗਈ ਸੀ। ਇਹਦੇ ਤੋਂ ਬਾਅਦ ਅਰਸ਼ਦੀਪ ਕਲੇਰ ਤੇ ਨਾਲ ਨਾਲ ਵਿਰਸਾ ਸਿੰਘ ਵਲਟੋਹਾ ਤੇ ਕੁਝ ਹੋਰ ਅਕਾਲੀ ਆਗੂਆਂ ਦੇ ਬਿਆਨ ਆਏ ਸੀ ਕਿ ਸੁਖਬੀਰ ਬਾਦਲ ਇੱਕ ਨਿਮਾਣੇ ਸਿੱਖ ਦੇ ਵਜੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣਗੇ। ਹੁਣ ਸੁਖਬੀਰ ਬਾਦਲ ਦਾ ਆਪਣਾ ਵੀ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਉਹ ਇੱਕ ਸ਼ਰਧਾਵਾਨ ਅਤੇ ਨਿਮਾਣੇ ਸਿੱਖ ਦੇ ਵਜੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣਗੇ। ਸੁਖਬੀਰ ਨੇ ਕਿਹਾ ਕਿ ਮੇਰਾ ਰੋਮ ਰੋਮ ਅਤੇ ਸਵਾਸ ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਮੀਰੀ ਪੀਰੀ ਦੇ ਸਰਬ ਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਦਾਸ ਅਥਾਹ ਸ਼ਰਧਾ ਅਤੇ ਨਿਮਰਤਾ ਸਹਿਤ ਸਰਬ ਉੱਚ ਸਥਾਨ ਤੇ ਨਤਮਸਤਕ ਹੋਏਗਾ। ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ 1 ਜੁਲਾਈ ਨੂੰ ਪੇਸ਼ ਹੋ ਕੇ ਮੁਆਫੀਨਾਮਾ ਪੇਸ਼ ਕੀਤਾ ਗਿਆ ਸੀ। ਉਹਦੇ ਵਿੱਚ ਕੁਝ ਸ਼ਿਕਾਇਤਾਂ ਨੇ ਜਿਹੜੀਆਂ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਨੇ। ਉਹਦੇ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਬੀਤੀ 15 ਤਰੀਕ ਨੂੰ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਤੇ ਦਿੱਤੀ ਸ਼ਿਕਾਇਤ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਇਹ ਆਖਿਆ ਗਿਆ ਹੈ। ਤੇ ਉਹਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਨੇ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ ਹੁਣ 15 ਦਿਨਾਂ ਦੇ ਅੰਦਰ ਅੰਦਰ ਦੇਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਦੇ ਵਿੱਚ ਦੇਣ ਵਾਸਤੇ ਆਖਿਆ ਗਿਆ ਸੀ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ 90 ਲੱਖ ਰੁਪਏ ਦੇ ਇਸ਼ਤਿਹਾਰ ਦੇਣ ਅਤੇ ਕੁਝ ਅਕਾਲੀ ਆਗੂਆਂ ਦੇ ਵੱਲੋਂ ਲਗਾਏ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਦੀ ਮੰਗ ਕੀਤੀ ਸੀ। ਉਹਨਾਂ ਉੱਤੇ ਦੋਸ਼ ਹੈ ਕਿ ਉਹਨਾਂ ਨੇ ਡੇਰਾ ਮੁਖੀ ਨੂੰ ਮੁਆਫੀ ਦਵਾਈ ਅਤੇ ਉਸ ਮੁਆਫੀ ਨੂੰ ਸਹੀ ਸਿੱਧ ਕਰਨ ਵਾਸਤੇ 90 ਲੱਖ ਰੁਪਏ ਗੁਰੂ ਦੇ ਗੋਲਕ ਵਿੱਚੋਂ ਖਰਚੇ ਗਏ ਅਤੇ ਕੁਝ ਦੋਸ਼ ਉਹਨਾਂ ਤੇ ਹੋਰ ਵੀ ਲੱਗੇ ਹੋਏ ਨੇ। ਵੇਖਦੇ ਹਾਂ ਕਿ ਉਹਨਾਂ ਦਾ ਸਪਸ਼ਟੀਕਰਨ ਉਹ ਪੇਸ਼ ਹੋ ਕੇ ਕੀ ਦਿੰਦੇ ਨੇ। ਤੇ ਹੁਣ ਗੱਲ ਕਰਦੇ ਹਾਂ, ਜਲੰਧਰ ਪੱਛਮੀ ਚ ਚੋਣ ਹੋਈ ਹੈ। ਉਸ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਨੂੰ ਸ਼ਰਮਨਾਕ ਤੇ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਉਹ ਦੂਸਰੇ ਸਥਾਨ ਦੀ ਬਜਾਏ ਤੀਸਰੇ ਸਥਾਨ ਤੇ ਆ ਖਲੋਤੇ। ਤੇ ਹੁਣ ਉਸ ਹਾਰ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਗਿੱਦੜਬਾਹਾ ਵੱਲ ਰੁਖ ਕਰ ਲਿਆ। ਅੰਦਾਜ਼ਨ ਆਉਣ ਵਾਲੇ 5 ਮਹੀਨਿਆਂ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ 4 ਹਲਕਿਆਂ ਤੇ ਉਪ ਚੋਣਾਂ ਭਾਵ ਜ਼ਿਮਨੀ ਚੋਣਾਂ ਹੋਣਗੀਆਂ। ਲੁਧਿਆਣਾ ਤੋਂ ਸੰਸਦ ਚੁਣੇ ਜਾਣ ਤੋਂ ਬਾਅਦ ਰਾਜਾ ਵੜਿੰਗ ਦੀ ਘਰੇਲੂ ਸੀਟ ਖਾਲੀ ਹੋਈ ਹੈ। ਜਲੰਧਰ ਦੇ ਵਿੱਚ ਹਾਰ ਹੋ ਚੁੱਕੀ ਹੈ। ਹੁਣ ਰਾਜਾ ਵੜਿੰਗ ਹੋ ਸਕਦਾ ਕਿ ਇਸ ਹਲਕੇ ਤੋਂ ਰਿਸਕ ਨਹੀਂ ਲੈਣਾ ਚਾਹੁੰਦੇ। ਵੜਿੰਗ ਹੀ ਨਹੀਂ, ਸਗੋਂ ਉਹਨਾਂ ਦੀ ਪਤਨੀ ਅਮਰਤਾ ਵੜਿੰਗ ਵੀ ਗਿੱਦੜਬਾਹਾ ਦੇ ਵਿੱਚ ਇਸ ਵਕਤ ਕਾਫੀ ਸਰਗਰਮ ਨਜ਼ਰ ਆ ਰਹੇ ਨੇ। ਹੁਣ ਤੱਕ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਹਾਈ ਕਮਾਂਡ ਤੋਂ ਇਹ ਸੀਟ ਆਪਣੀ ਪਤਨੀ ਲਈ ਮੰਗ ਸਕਦੇ ਹੈ। ਪਿਛਲੇ ਕੁਝ ਕੁ ਦਿਨਾਂ ਤੋਂ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਅਮਰਤਾ ਵੜਿੰਗ ਨੂੰ ਆਪਣੀ ਪਤੀ ਦੀ ਸਿਆਸੀ ਵਾਰਸ ਦੇ ਵਜੋਂ ਵੀ ਵੇਖਿਆ ਜਾ ਰਿਹਾ ਤੇ ਕਾਫੀ ਸਰਗਰਮ ਵੀ ਦੱਸੇ ਜਾ ਰਹੇ ਨੇ। ਜਾਣਕਾਰੀ ਮਿਲੀ ਹੈ ਕਿ ਅਮਰਤਾ ਨੇ ਦੋ ਵਾਰ ਇੱਥੋਂ ਦੇ ਕੁਝ ਪਿੰਡਾਂ ਦਾ ਦੌਰਾ ਵੀ ਕਰ ਲਿਆ ਹੈ। ਇਸੇ ਤਰ੍ਹਾਂ ਰਾਜਾ ਵੜਿੰਗ ਵਰਕਰਾਂ ਦੇ ਨਾਲ ਇਸ ਵਕਤ ਬੈਠਕਾਂ ਕਰ ਰਹੇ ਹੈ। ਦੱਸਣਾ ਬਣਦਾ ਕਿ ਅਮਰਤਾ ਵੜਿੰਗ ਇਸ ਹਲਕੇ ਵਿੱਚ ਪਹਿਲਾਂ ਵੀ ਸਰਗਰਮ ਰਹੇ ਹੈ।
ਰਾਜਾ ਵੜਿੰਗ ਦੇ ਹੁੰਦਿਆਂ ਅੰਮ੍ਰਿਤਾ ਵੜਿੰਗ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਇਸ ਹਲਕੇ ਦੇ ਕੰਮਕਾਜ ਦੇਖਿਆ ਕਰਦੇ ਸਨ। ਹਾਲਾਂਕਿ ਇੰਜ ਹੋਣਾ ਤਾਂ ਨਹੀਂ ਚਾਹੀਦਾ, ਪਰ ਇੰਜ ਸਿਆਸੀ ਹਲਕਿਆਂ 'ਚ ਹੁੰਦਾ ਹੈ। ਇਹਦੇ ਤੋਂ ਇਲਾਵਾ ਉਹਨਾਂ ਦੇ ਵੱਲੋਂ ਚਲਾਈ ਜਾ ਰਹੀ ਸੰਸਥਾ ਆਸਰਾ ਫਾਊਂਡੇਸ਼ਨ ਦੇ ਰਾਹੀਂ ਵੀ ਉਹ ਲੋਕਾਂ ਵਿੱਚ ਸਰਗਰਮ ਰਹਿੰਦੇ ਹੈ। ਇੱਥੇ ਇਹ ਵੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹੈ ਕਿ ਰਾਜਾ ਵੜਿੰਗ ਕਈ ਵਾਰੀ ਆਖ ਚੁੱਕੇ ਹੈ ਕਿ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਉਹਨਾਂ ਦਾ ਦਿਲੋਂ ਪਿਆਰ ਹੈ ਅਤੇ ਉਹ ਉਹਨਾਂ ਨੂੰ ਛੱਡ ਕੇ ਕਿਤੇ ਨਹੀਂ ਜਾਣਗੇ। ਪਰ ਜੇ ਅਸਲੀਅਤ ਵਿੱਚ ਵੇਖੀਏ ਤਾਂ ਰਾਜਾ ਵੜਿੰਗ ਉਹਨਾਂ ਨੂੰ ਛੱਡ ਕੇ ਲੁਧਿਆਣੇ ਆ ਚੁੱਕਿਆ ਤੇ ਲੁਧਿਆਣੇ ਦੀ ਚੋਣ ਲੜਦਿਆਂ ਉਹਨਾਂ ਨੇ ਇਹ ਵੀ ਐਲਾਨ ਕੀਤਾ ਸੀ ਕਿ ਜੇਕਰ ਮੈਨੂੰ ਲੁਧਿਆਣੇ ਦੇ ਲੋਕ ਫਤਵਾ ਦੇ ਦਿੰਦੇ ਨੇ ਤੇ ਮੈਂ ਜਿੱਤ ਜਾਂਦਾ ਤਾਂ ਮੈਂ ਆਪਣੀ ਰਿਹਾਇਸ਼ ਲੁਧਿਆਣੇ ਵਿੱਚ ਲੈ ਆਵਾਂਗਾ। ਹੁਣ ਵੇਖਣਾ ਹੋਵੇਗਾ ਕਿ ਕੀ ਲੁਧਿਆਣੇ ਦੇ ਲੋਕਾਂ ਨਾਲ ਕੀਤਾ ਵਾਅਦਾ ਪੁਗਾਉਂਦੇ ਆ ਜਾਂ ਜਿਹੜਾ ਕਿਹਾ ਸੀ ਕਿ ਮੈਂ ਗਿੱਦੜਬਾਹਾ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ, ਉਹਨਾਂ ਨੂੰ ਤਾਂ ਉਹ ਛੱਡ ਚੁੱਕੇ ਨੇ। ਹੁਣ ਗੱਲ ਕਰਦੇ ਹਾਂ ਗੁਰਦਾਸਪੁਰ ਸਹਿਕਾਰੀ ਖੰਡ ਮਿੱਲ ਦੀ। ਉਹਦੇ 6 ਡਾਇਰੈਕਟਰਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੋਈ ਹੈ। ਅਸਲ ਦੇ ਵਿੱਚ ਇਹਨਾਂ 6 ਡਾਇਰੈਕਟਰਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ। ਇਹਨਾਂ 6 ਡਾਇਰੈਕਟਰਾਂ ਤੇ ਦੋਸ਼ ਨੇ ਕਿ ਪਿਛਲੀ ਕਾਂਗਰਸ ਸਰਕਾਰ ਦੇ ਵਕਤ ਉਹਨਾਂ ਦੀ ਚੋਣ ਨਿਯਮਾਂ ਦੇ ਉਲਟ ਕੀਤੀ ਗਈ ਸੀ। ਇਹਦੇ ਨਾਲ ਹੀ ਇਹਨਾਂ ਉੱਤੇ ਮਿੱਲ ਦੇ ਡਿਫਾਲਟਰ ਹੋਣ ਦੇ ਦੋਸ਼ ਵੀ ਲੱਗੇ ਨੇ। ਮੁਅੱਤਲ ਕੀਤੇ ਗਏ ਡਾਇਰੈਕਟਰਾਂ ਦੇ ਵਿੱਚ ਜ਼ੋਨ ਨੰਬਰ 1 ਤੋਂ ਕਸ਼ਮੀਰ ਸਿੰਘ ਪਾੜਾ, ਜ਼ੋਨ ਨੰਬਰ 2 ਤੋਂ ਕੰਵਰ ਪ੍ਰਤਾਪ ਸਿੰਘ ਵਿਰਕ ਤਲਵੰਡੀ, ਜ਼ੋਨ ਨੰਬਰ 3 ਤੋਂ ਪਰਮਜੀਤ ਸਿੰਘ ਮਹਾਦੇਵ ਕਲਾਂ, ਜ਼ੋਨ ਨੰਬਰ 4 ਤੋਂ ਨਰਿੰਦਰ ਸਿੰਘ ਗੁਨੀਆ, ਜ਼ੋਨ ਨੰਬਰ 8 ਤੋਂ ਮਲਕੀਤ ਕੌਰ ਮਗਰਾਲਾ ਅਤੇ ਹਰਮਿੰਦਰ ਸਿੰਘ ਨੂੰ ਨਾਮਜ਼ਦ ਕੀਤਾ ਗਿਆ ਹੈ। ਦੱਸਣਾ ਬਣਦਾ ਕਿ ਮੁਅੱਤਲ ਕੀਤੇ ਗਏ 6 ਡਾਇਰੈਕਟਰਾਂ ਦੀ ਚੋਣ ਪਿਛਲੀ ਕਾਂਗਰਸ ਸਰਕਾਰ ਦੇ ਕਾਰਜਕਾਲ ਦੇ ਐਨ ਆਖਰੀ ਦਿਨਾਂ ਦੌਰਾਨ ਦਸੰਬਰ 2021 ਵਿੱਚ ਕੀਤੀ ਗਈ ਸੀ, ਜਿਸ ਦੇ ਵਿੱਚ ਪ੍ਰਬੰਧਕੀ ਬੋਰਡ ਦੇ 10 ਮੈਂਬਰ ਚੁਣੇ ਗਏ। ਖੰਡ ਮਿੱਲ ਦੇ ਉਪ ਨਿਯਮਾਂ ਦੇ ਮੁਤਾਬਕ ਕਿਸੇ ਵੀ ਵਿਅਕਤੀ ਨੂੰ ਪ੍ਰਬੰਧਕੀ ਬੋਰਡ ਲਈ ਚੁਣੇ ਜਾਣ ਲਈ ਮੁੱਢਲੀ ਯੋਗਤਾ ਦੀ ਮਿਤੀ ਤੋਂ ਪਿਛਲੇ 2 ਸਾਲ ਲਈ ਮਿੱਲ ਨੂੰ 85% ਥੋਕ ਗੰਨੇ ਦੀ ਸਪਲਾਈ ਨੂੰ ਯਕੀਨੀ ਬਣਾਉਣਾ ਲਾਜ਼ਮੀ ਹੈ। ਪਰ ਇਹਨਾਂ 6 ਡਾਇਰੈਕਟਰਾਂ ਤੇ 85% ਦੀ ਮੁੱਢਲੀ ਸ਼ਰਤ ਵੀ ਪੂਰੀ ਨਾ ਕਰਨ ਦੇ ਦੋਸ਼ ਲੱਗੇ ਨੇ ਅਤੇ ਉਹਨਾਂ ਨੂੰ ਨਿਯਮਾਂ ਦੇ ਉਲਟ ਚੁਣਿਆ ਗਿਆ ਸੀ, ਜਿਸ ਤੋਂ ਬਾਅਦ ਵਿਭਾਗੀ ਜਾਂਚ ਕੀਤੀ ਗਈ ਅਤੇ ਦੋਸ਼ ਸਹੀ ਪਾਏ ਗਏ ਹੈ ਅਤੇ ਮੌਜੂਦਾ ਗੁਰਦਾਸਪੁਰ ਸਹਿਕਾਰੀ ਬਲਾਕ ਮਿੱਲ ਨੂੰ ਗੁਰਦਾਸਪੁਰ ਸਹਿਕਾਰੀ ਸਭਾਵਾਂ ਦੇ ਜਨਰਲ ਮੈਨੇਜਰ ਅਤੇ ਡਿਪਟੀ ਰਜਿਸਟਰਾਰ ਵੱਲੋਂ ਭੇਜ ਦਿੱਤਾ ਗਿਆ ਹੈ। ਤੇ ਹੁਣ ਗੱਲ ਕਰਦੇ ਹਾਂ ਕਿਸਾਨਾਂ ਨਾਲ ਜੁੜੇ ਕੁਝ ਕੁ ਹੋਰ ਮੁੱਦਿਆਂ ਦੀ। ਹਰਿਆਣਾ ਪੁਲਿਸ ਕੁਝ ਕਹਿੰਦੀ ਹੈ, ਹਰਿਆਣਾ ਸਰਕਾਰ ਕੁਝ ਕਹਿੰਦੀ ਹੈ, ਪਰ ਕਿਸਾਨਾਂ ਨੇ ਕੱਢ ਕੇ ਸਬੂਤ ਸਾਹਮਣੇ ਰੱਖ ਦਿੱਤੇ ਨੇ। ਕਿਸਾਨਾਂ ਤੇ ਹਰਿਆਣਾ ਪੁਲਿਸ ਦੇ ਵਿਚਕਾਰ ਵਿਵਾਦ ਸੀ ਅਤੇ ਉਹਦੀ CCTV footage ਵੀ ਹੁਣ ਸਾਹਮਣੇ ਆਈ ਹੈ। ਕਿਸਾਨਾਂ ਨੇ ਕੁਝ ਵੀਡੀਓ ਦਿਖਾਏ ਨੇ ਅਤੇ ਉਹਨਾਂ ਨੇ ਇਹ ਵੀਡੀਓ ਦਿਖਾਉਂਦਿਆਂ ਦੱਸਿਆ ਕਿ ਹਰਿਆਣਾ ਪੁਲਿਸ ਦੇ ਆ ਮੁਲਾਜ਼ਮ ਨੇ ਤੇ ਸਿਵਲ ਕੱਪੜਿਆਂ ਦੇ ਵਿੱਚ ਕਿਸਾਨਾਂ ਦੇ ਉੱਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ। ਉਹਨਾਂ ਮਾਨਯੋਗ ਸੁਪਰੀਮ ਕੋਰਟ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਬਕਾਇਦਾ ਹਦਾਇਤਾਂ ਨੇ ਕਿ ਪੁਲਿਸ ਜਦੋਂ ਵੀ ਕਾਰਵਾਈ ਕਰੇ ਤਾਂ ਮੁਲਾਜ਼ਮਾਂ ਵੱਲੋਂ ਵਰਦੀ ਪਾਈ ਹੋਣੀ ਲਾਜ਼ਮੀ ਹੁੰਦੀ ਹੈ। ਉਹਨਾਂ ਕਿਹਾ ਕਿ ਪੁਲਿਸ ਦੇ ਵੱਲੋਂ ਸਿੱਧਾ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਅਤੇ ਕਿਸਾਨਾਂ ਤੇ ਨਿਸ਼ਾਨਾ ਬਣਾਉਂਦੇ ਹੋਏ ਗੋਲੀਆਂ ਦਾਗੀਆਂ ਗਈਆਂ। ਕਿਸਾਨਾਂ ਨੇ ਇਹ ਵੀ ਦੋਸ਼ ਲਾਇਆ ਕਿ ਹਰਿਆਣਾ ਪੁਲਿਸ ਕਿਸਾਨਾਂ ਨੂੰ ਮਾਰਨ ਦੀ ਮਨਸ਼ਾ ਦੇ ਨਾਲ ਸ਼ੰਭੂ ਬਾਰਡਰ ਤੇ ਕਾਰਵਾਈ ਕਰ ਰਹੀ ਸੀ ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਇਸੇ ਕਾਰਵਾਈ ਦੇ ਅਧੀਨ ਖਨੌਰੀ ਸਰਹੱਦ ਉੱਤੇ ਸ਼ੁਭਕਰਨ ਸ਼ਹੀਦ ਹੋਇਆ। ਦੱਸਣਾ ਬਣਦਾ ਕਿ ਕੁਝ ਕੁ ਸਮਾਂ ਪਹਿਲਾਂ ਕੁਝ ਭਾਜਪਾ ਆਗੂਆਂ ਨੇ ਬਿਆਨ ਦਿੱਤਾ ਸੀ ਕਿ ਕਿਸਾਨਾਂ ਵੱਲੋਂ ਹੀ ਗੋਲੀ ਚਲਾਈ ਗਈ ਅਤੇ ਜਿਸ ਦੇ ਕਾਰਨ ਫਿਰ ਸ਼ੁਭਕਰਨ ਦੀ ਮੌਤ ਹੋਈ ਸੀ, ਨਾ ਕਿ ਪੁਲਿਸ ਦੀ ਕਾਰਵਾਈ ਦੇ ਕਾਰਨ। ਤੇ ਨਾਲ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਪੋਰਟ ਵੀ ਪੇਸ਼ ਕੀਤੀ ਗਈ, ਉਹਦੇ ਵਿੱਚ ਵੀ ਜ਼ਿਕਰ ਸੀ ਕਿ ਸ਼ਾਰਟ ਗਨ ਦੇ ਨਾਲ ਸ਼ੁਭਕਰਨ ਦੀ ਮੌਤ ਹੋਈ, ਜਦੋਂ ਕਿ ਪੁਲਿਸ ਸ਼ਾਰਟ ਗਨ ਚਲਾਉਂਦੀ ਨਹੀਂ। ਕਿਸਾਨਾਂ ਨੇ ਆਖਿਆ ਕਿ ਜੇ ਪੁਲਿਸ ਸ਼ਾਰਟ ਗਨ ਨਹੀਂ ਚਲਾਉਂਦੀ ਤਾਂ ਦੱਸੋ ਕੌਣ ਲੈ ਕੇ ਆਇਆ, ਜਦੋਂ ਕਿ ਕਿਸਾਨਾਂ ਕੋਲ ਕੋਈ ਹਥਿਆਰ ਨਹੀਂ ਸੀ। ਉਹਨਾਂ ਨੇ ਕੁਝ CCTV video ਸਬੂਤ ਵਜੋਂ ਵੀ ਪੇਸ਼ ਕੀਤੇ। ਤੇ ਇਹਦੇ ਨਾਲ ਹੀ ਖਬਰ ਮਿਲ ਰਹੀ ਹੈ ਕਿ ਪਹਿਲੇ ਕਿਸਾਨੀ ਸੰਘਰਸ਼ ਦੇ ਦੌਰਾਨ ਵਾਟਰ ਕੈਨਨ ਬੁਆਏ ਨਵਦੀਪ ਜਲਬੇੜਾ, ਜਿਹੜੇ ਕਿ ਕਾਫੀ ਇਸ ਵਕਤ ਇਸ ਕਿਸਾਨੀ ਸੰਘਰਸ਼ ਦੇ ਵਿੱਚ ਵੀ ਸਰਗਰਮ ਹੋਏ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਉਹਨਾਂ ਨੂੰ ਹੁਣ ਹਾਈ ਕੋਰਟ ਤੋਂ ਵੱਡੀ ਰਾਹਤ ਦੇ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਨਵਦੀਪ ਨੂੰ ਜ਼ਮਾਨਤ ਦਿੱਤੀ ਹੈ। ਦੱਸਣਾ ਬਣਦਾ ਕਿ ਕਿਸਾਨਾਂ ਨੇ ਨਵਦੀਪ ਸਿੰਘ ਜਲਬੇੜਾ ਦੀ ਰਿਹਾਈ ਵਾਸਤੇ ਐਸਪੀ ਦਫ਼ਤਰ ਅੰਬਾਲਾ ਦਾ ਘਿਰਾਓ ਕਰਨ ਵਾਸਤੇ ਸਮਾਂ ਤੇ ਸਥਾਨ ਦਿੱਤਾ ਹੋਇਆ ਸੀ। ਅੱਜ 17 ਅਤੇ 18 ਜੁਲਾਈ ਨੂੰ ਐਸਪੀ ਅੰਬਾਲਾ ਦਾ ਦਫ਼ਤਰ ਘੇਰਨਾ ਸੀ, ਪਰ ਹੁਣ ਹਾਈ ਕੋਰਟ ਤੋਂ ਵੱਡੀ ਰਾਹਤ ਮਿਲ ਚੁੱਕੀ ਹੈ। ਦੱਸਣਾ ਬਣਦਾ ਕਿ CIA 1 ਨੇ ਨਵਦੀਪ ਸਿੰਘ ਨੂੰ ਸ਼ਹੀਦ ਭਗਤ ਸਿੰਘ ਏਅਰਪੋਰਟ ਮੋਹਾਲੀ ਨੇੜਿਓਂ 28 ਮਾਰਚ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦੇ ਉੱਤੇ 307 ਸਮੇਤ ਕਈ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕੀਤਾ ਹੋਇਆ ਸੀ। ਪਰ ਕੱਲ੍ਹ ਦੀ ਪ੍ਰੈਸ ਕਾਨਫਰੰਸ ਵਿੱਚ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਖਿਆ ਸੀ ਕਿ ਜੇਕਰ ਨਵਦੀਪ ਸਿੰਘ ਜਲਬੇੜਾ ਦੀ ਰਿਹਾਈ ਹੋ ਜਾਂਦੀ ਹੈ ਤਾਂ ਉਹ ਆਪਣਾ ਅੰਬਾਲਾ ਐਸਪੀ ਦਾ ਦਫ਼ਤਰ ਘੇਰਨ ਵਾਲਾ ਪ੍ਰੋਗਰਾਮ ਮੁਲਤਵੀ ਕਰ ਦੇਣਗੇ। ਤੇ ਹੁਣ ਗੱਲ ਕਰਦੇ ਹਾਂ, ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਮੋਹਲਤ ਦਿੱਤੀ ਗਈ ਸੀ ਅਤੇ ਨਾਲ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਨੇ ਆਪਣਾ ਪ੍ਰੋਗਰਾਮ ਵੀ ਦੱਸ ਦਿੱਤਾ ਸੀ ਕਿ ਜੇ ਬੈਰੀਕੇਡਿੰਗ ਚੁੱਕ ਦਿੱਤੇ ਤੇ ਅਸੀਂ ਦਿੱਲੀ ਜਾਵਾਂਗੇ, ਪਰ ਸ਼ੰਭੂ ਤੋਂ ਬੈਰੀਕੇਡਿੰਗ ਚੁੱਕੇ ਨਹੀਂ ਗਏ। ਮੋਹਲਤ ਸਮਾਪਤ ਹੋ ਗਈ ਹੈ ਕਿਉਂਕਿ ਇੱਕ ਹਫ਼ਤੇ ਦਾ ਸਮਾਂ ਸੀ। ਹਰਿਆਣਾ ਸਰਕਾਰ ਨੇ ਹੁਣ ਪਟੀਸ਼ਨ ਸੁਪਰੀਮ ਕੋਰਟ ਵਿੱਚ ਪਾ ਦਿੱਤੀ ਹੈ ਅਤੇ ਸੁਪਰੀਮ ਕੋਰਟ ਹੁਣ 22 ਜੁਲਾਈ ਨੂੰ ਇਸ ਪਟੀਸ਼ਨ ਤੇ ਸੁਣਵਾਈ ਕਰੇਗਾ। ਹਰਿਆਣਾ ਸਰਕਾਰ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਸਰਹੱਦ ਤੋਂ ਬੈਰੀਕੇਡ ਉਠਾਉਣੇ ਸਨ, ਪਰ ਉਸ ਆਦੇਸ਼ ਨੂੰ ਚੁਣੌਤੀ ਦਿੱਤੇ ਹੋਏ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਸੀ।
ਤੇ ਜੱਜ ਸੂਰਿਆਕਾਂਤ ਅਤੇ ਉਜਵਲ ਭੂਈਆ ਦੀ ਬੈਂਚ ਨੇ ਇਸ ਮੁੱਦੇ ਨੂੰ ਅਗਲੇ ਸੋਮਵਾਰ ਨੂੰ ਸੁਣਵਾਈ ਲਈ ਸੂਚੀਬੱਧ ਕਰ ਦਿੱਤਾ ਹੈ। ਉੱਥੇ ਹੀ ਹਰਿਆਣਾ ਸਰਕਾਰ ਦੇ ਵੱਲੋਂ ਐਡਵੋਕੇਟ ਜਨਰਲ ਲੋਕੇਸ਼ ਨੇ ਕੋਰਟ ਨੂੰ ਕਿਹਾ ਹੈ ਕਿ ਇਸ ਮੁੱਦੇ ਤੇ ਤੁਰੰਤ ਸੁਣਵਾਈ ਦੀ ਲੋੜ ਹੈ। ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਸਰਕਾਰ ਲੋਕਾਂ ਨੂੰ ਹੋ ਰਹੀ ਪਰੇਸ਼ਾਨੀ ਤੋਂ ਚਿੰਤਤ ਹੈ, ਪਰ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਪਟੀਸ਼ਨ ਦਾਇਰ ਕਰਨੀ ਪਈ ਹੈ। ਹਰਿਆਣਾ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਹਾਈ ਕੋਰਟ ਨੇ ਸੁਣਵਾਈ ਦੌਰਾਨ ਅਜਿਹਾ ਕੋਈ ਆਦੇਸ਼ ਪਾਸ ਨਹੀਂ ਕੀਤਾ ਕਿ ਬੈਰੀਕੇਡ ਸਿਰਫ ਉਦੋਂ ਹਟਾਇਆ ਜਾ ਸਕਦਾ ਹੈ ਜਦੋਂ ਕਿਸਾਨ ਆਪਣਾ ਧਰਨੇ ਤੋਂ ਜਾਂ ਹਾਈਵੇ ਤੋਂ ਧਰਨਾ ਖਤਮ ਕਰ ਦੇਣਗੇ। ਹਰਿਆਣਾ ਸਰਕਾਰ ਨੇ ਕਿਹਾ ਕਿ ਅਦਾਲਤ ਨੇ ਅੰਦੋਲਨਕਾਰੀ ਕਿਸਾਨਾਂ ਨੂੰ ਕੋਈ ਵੀ ਆਦੇਸ਼ ਦਿੱਤੇ ਬਗੈਰ ਪ੍ਰਯੋਗਾਤਮਕ ਆਧਾਰ ਤੇ ਸ਼ੰਭੂ ਸਰਹੱਦ ਖੋਲ੍ਹਣ ਦੇ ਨਿਰਦੇਸ਼ ਦੇ ਦਿੱਤੇ ਹੈ, ਜੋ ਕਿ ਲੋਕਾਂ ਲਈ ਵੱਡਾ ਖਤਰਾ ਬਣ ਸਕਦੇ ਹੈ। ਜਦੋਂ ਕਿ ਕਿਸਾਨ ਕਹਿੰਦੇ ਆ ਕਿ ਅਸੀਂ ਪਿਛਲੇ 5 ਮਹੀਨਿਆਂ 'ਚ ਖਤਰਾ ਨਹੀਂ ਬਣੇ, ਤਾਂ ਹੁਣ ਸਰਹੱਦ ਖੋਲ੍ਹੇ ਜਾਣ ਤੋਂ ਬਾਅਦ ਅਸੀਂ ਖਤਰਾ ਕਿਵੇਂ ਬਣਾਂਗੇ। ਪਟੀਸ਼ਨ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਹੈ ਕਿ ਕਾਨੂੰਨ ਵਿਵਸਥਾ ਦਾ ਮੁੱਦਾ ਹੈ, ਇਹ ਸੂਬਾ ਸਰਕਾਰ ਦਾ ਵਿਸ਼ਾ ਹੈ। ਹਰਿਆਣੇ 'ਚ ਕਿਸੇ ਵੀ ਹਿੰਸਾ ਤੇ ਸ਼ਾਂਤੀ ਭੰਗ ਕਰਨ ਲਈ ਹਰਿਆਣਾ ਸਰਕਾਰ ਜ਼ਿੰਮੇਵਾਰ ਹੋਵੇਗੀ। ਇਸ ਵਾਸਤੇ ਅਸੀਂ ਇਹਨੂੰ ਆਪਣੇ ਹੱਥਾਂ ਵਿੱਚ ਨਹੀਂ ਲੈ ਸਕਦੇ। ਇਹਦੇ ਲਈ ਹਾਈ ਕੋਰਟ ਦੇ ਬੈਰੀਕੇਡ ਹਟਾਉਣ ਦੇ ਆਦੇਸ਼ ਤੇ ਵਿਚਾਰ ਕੀਤਾ ਜਾਵੇ। ਸੁਪਰੀਮ ਕੋਰਟ 22 ਜੁਲਾਈ ਨੂੰ ਮਾਮਲੇ ਦੀ ਹੁਣ ਸੁਣਵਾਈ ਕਰੇਗਾ। ਦੱਸਣਾ ਬਣਦਾ ਕਿ 10 ਜੁਲਾਈ ਨੂੰ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਤੇ ਲੱਗੇ ਬੈਰੀਕੇਡ ਚੁੱਕਣ ਦਾ ਆਦੇਸ਼ ਦੇ ਦਿੱਤਾ ਸੀ ਅਤੇ ਕਿਸਾਨਾਂ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਆਖ ਦਿੱਤਾ ਸੀ ਕਿ ਜਿਉਂ ਹੀ ਬੈਰੀਕੇਡਿੰਗ ਹਟਾਈ ਗਈ ਤੇ ਅਸੀਂ ਦਿੱਲੀ ਜਾਵਾਂਗੇ। ਤੇ ਦੂਸਰੇ ਪਾਸੇ ਡੱਬਵਾਲੀ ਦੇ ਵਿੱਚੋਂ ਵੀ ਖਬਰਾਂ ਮਿਲ ਰਹੀਆਂ ਨੇ ਕਿ ਉੱਥੇ ਕਿਸਾਨਾਂ ਦੇ ਕਾਫਲੇ ਨੂੰ ਮੁੜ ਤੋਂ ਘੇਰਿਆ ਗਿਆ ਤੇ ਹੁਣ ਕਿਸਾਨ ਜਥੇਬੰਦੀਆਂ ਤੇ ਭੜਕ ਗਏ ਆ ਸੰਪਲਾ। ਭਾਜਪਾ ਦੇ ਸੀਨੀਅਰ ਆਗੂ ਨੇ, ਸਾਬਕਾ ਕੇਂਦਰੀ ਮੰਤਰੀ ਵੀ ਨੇ, ਹਾਲਾਂਕਿ ਲੋਕ ਸਭਾ ਦੀ ਟਿਕਟ ਨਾ ਮਿਲਣ ਕਾਰਨ ਇਹ ਰੁੱਸ ਵੀ ਗਏ ਸੀ, ਬਾਅਦ ਚ ਮਨਾ ਲਏ ਗਏ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਤਿੱਖੇ ਨਿਸ਼ਾਨੇ ਬੰਨੇ ਨੇ। ਸੰਪਲਾ ਨੇ ਪੰਜਾਬ ਸਰਕਾਰ ਦੇ ਉੱਤੇ, ਆਪ ਸਰਕਾਰ ਦੇ ਉੱਤੇ 2 ਸਾਲ ਤੇ 4 ਮਹੀਨਿਆਂ ਦੇ ਕਾਰਜਕਾਲ ਦੇ ਦੌਰਾਨ ਪੰਜਾਬ ਦੇ ਵਿਕਾਸ ਦੀ ਕੀਮਤ ਤੇ ਵੋਟਾਂ ਦੀ ਖਾਤਰ ਅਗਾਂਹਵਧੂ ਨੀਤੀਆਂ ਅਤੇ ਕੇਂਦਰ ਸਰਕਾਰ ਦੇ ਨਵੇਂ ਪ੍ਰੋਜੈਕਟਾਂ ਵਿੱਚ ਸਭ ਤੋਂ ਵੱਧ ਅੜਿੱਕੇ ਡਾਹੇ ਜਾਣ ਦੇ ਦੋਸ਼ ਲਾਏ ਨੇ। ਉਹ ਕਹਿੰਦੇ ਕਿਸਾਨਾਂ ਨੂੰ ਕੁਝ ਆਖ ਹੀ ਨਹੀਂ ਰਹੇ ਤੇ ਕਿਸਾਨ ਆਪਣੀਆਂ ਮਨਮਰਜ਼ੀਆਂ ਤੇ ਉਤਰੇ ਹੋਏ ਨੇ ਅਤੇ ਸਰਕਾਰ ਆਪਣੀ ਰਾਜਨੀਤਿਕ ਪਾਲਿਸੀ ਤਹਿਤ ਕੰਮ ਕਰ ਰਹੀ ਹੈ, ਪੰਜਾਬ ਦੇ ਹਿੱਤ ਵਿੱਚ ਉੱਕਾ ਵੀ ਧਿਆਨ ਨਹੀਂ ਦੇ ਰਹੀ। ਸੰਪਲਾ ਨੇ ਵਿਸਥਾਰਕ ਜਾਣਕਾਰੀ ਦਿੰਦਿਆਂ ਦੱਸਿਆ, ਤੱਥਾਂ ਸਹਿਤ ਕਹਿੰਦੇ ਮੈਂ ਗੱਲ ਕਰਦਾ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਢਿੱਲੇ ਰਵੱਈਏ ਦੇ ਇਹ ਸਬੂਤ ਨੇ, ਜਿਸ ਕਾਰਨ ਪੰਜਾਬ ਦੇ ਵਿੱਚ National Highway Authority of India ਉਹਨਾਂ ਵੱਲੋਂ ਲਾਗੂ ਕੀਤੇ ਜਾ ਰਹੇ ਕਈ ਮਹੱਤਵਪੂਰਨ ਰਾਸ਼ਟਰੀ ਰਾਜਮਾਰਗ ਪ੍ਰੋਜੈਕਟ ਸੀ, ਉਹ ਰੱਦ ਕਰ ਦਿੱਤੇ ਗਏ ਹੈ। ਸੰਪਲਾ ਨੇ ਆਪਣੀ ਨਿਰਾਸ਼ਾ ਪ੍ਰਗਟਾਈ ਹੈ। ਉਹਨਾਂ ਨੇ ਇਹ ਆਖਿਆ ਕਿ ਪੰਜਾਬ ਦੀ ਵਿਗੜਦੀ ਕਾਨੂੰਨ ਵਿਵਸਥਾ ਅਤੇ ਨਸ਼ਿਆਂ ਦੀ ਬੇਕਾਬੂ ਖਤਰੇ ਵਾਲੀ ਸਥਿਤੀ ਪੰਜਾਬ ਨੂੰ ਪਹਿਲਾਂ ਹੀ ਪਿੱਛੇ ਧੱਕ ਰਹੀ ਹੈ ਅਤੇ ਨਿਵੇਸ਼ ਨੂੰ ਆਕਰਸ਼ਿਤ ਕਰਨ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਕਿਸਾਨ ਜਥੇਬੰਦੀਆਂ ਦੇ ਸਿਆਸੀ ਤੌਰ ਤੇ ਜਿਹੜੇ ਧਰਨੇ ਆ ਉਹ ਪ੍ਰੇਰਿਤ ਨੇ ਅਤੇ ਭਗਵੰਤ ਮਾਨ ਅਤੇ ਉਹਨਾਂ ਦੀ ਸਰਕਾਰ ਲੁਕਵੀਂ ਕਿਸਾਨਾਂ ਦੀ ਹਮਾਇਤ ਕਰ ਰਹੀ ਹੈ ਅਤੇ ਕੇਂਦਰ ਸਰਕਾਰ ਦੇ ਵੱਲੋਂ ਪ੍ਰਵਾਨ ਕੀਤੇ ਕੌਮੀ ਮਾਰਗ ਬੁਨਿਆਦੀ ਢਾਂਚੇ ਦੇ ਪ੍ਰੋਜੈਕਟ ਜਿਸ ਕਾਰਨ ਬੰਦ ਹੋ ਰਹੇ ਨੇ ਅਤੇ ਇਹਦੀ ਕੀਮਤ ਪੰਜਾਬ ਦੇ ਲੋਕਾਂ ਨੂੰ ਭੁਗਤਣੀ ਪਏਗੀ। ਪਰ ਹੁਣ ਇੱਥੇ ਸਵਾਲ ਹੈ, ਫਿਰ ਕਿਸਾਨ ਵੀ ਤਾਂ ਪੰਜਾਬ ਦੇ ਹੀ ਹੈ। ਦੱਸਣਾ ਬਣਦਾ ਹੈ ਕਿ ਪੰਜਾਬ ਦੇ ਕਿਸਾਨ ਜ਼ਮੀਨ ਦੇਣ ਵਾਸਤੇ ਤਿਆਰ ਨਹੀਂ। ਜਿੰਨਾ ਮੁਆਵਜ਼ਾ ਕਿਸਾਨਾਂ ਵੱਲੋਂ ਮੰਗਿਆ ਜਾ ਰਿਹਾ ਜ਼ਮੀਨ ਦੇ ਬਦਲੇ, ਓਨਾ ਮੁਆਵਜ਼ਾ ਕੇਂਦਰ ਸਰਕਾਰ ਦੇਣ ਨੂੰ ਤਿਆਰ ਨਹੀਂ। ਕਿਸਾਨ ਕਹਿੰਦੇ ਨੇ ਕਿ ਸਾਡੀਆਂ ਲੋਥਾਂ ਦੇ ਉੱਤੋਂ ਦੀ ਤੁਸੀਂ ਹਾਈਵੇ ਲੰਘਾ ਸਕਦੇ ਹੋ, ਅਸੀਂ ਇਹ ਜ਼ਮੀਨ ਨਹੀਂ ਦੇਣੀ, ਜਿਸ ਕਾਰਨ ਪੰਜਾਬ ਦੇ ਵਿੱਚ ਇਹ ਮਾਮਲਾ ਲਟਕਿਆ ਪਿਆ ਹੈ। ਸੰਪਲਾ ਨੇ ਕਿਹਾ ਕਿ ਪ੍ਰੋਜੈਕਟਾਂ ਨੂੰ ਖਤਮ ਕਰਨਾ ਪੰਜਾਬ ਦੀ ਆਰਥਿਕਤਾ ਤੇ ਬੁਨਿਆਦੀ ਢਾਂਚੇ ਦੀਆਂ ਵਿਕਾਸ ਯੋਜਨਾਵਾਂ ਲਈ ਇੱਕ ਵੱਡਾ ਝਟਕਾ ਹੈ। ਸੰਪਲਾ ਨੇ ਆਖਿਆ ਕਿ ਉਹ ਆਸ ਕਰਦੇ ਹੈ ਕਿ ਇੱਕ ਵਾਰ ਲਾਗੂ ਹੋਣ ਤੋਂ ਬਾਅਦ ਇਹ ਪ੍ਰੋਜੈਕਟ ਪੰਜਾਬ ਦੀ ਆਰਥਿਕਤਾ ਨੂੰ ਹੁਲਾਰਾ ਦੇਣਗੇ, ਜਿਸ ਨਾਲ ਪੰਜਾਬ ਸਰਕਾਰ ਲਈ ਮਾਲੀਆ ਇਕੱਠਾ ਕਰਨ ਵਿੱਚ ਕਾਫੀ ਵਾਧਾ ਵੀ ਹੋਏਗਾ, ਸਥਾਨਕ ਲੋਕਾਂ ਲਈ ਨੌਕਰੀਆਂ ਦੇ ਮੌਕੇ ਵੀ ਮਿਲਣਗੇ ਅਤੇ ਸਥਾਨਕ ਬਾਜ਼ਾਰਾਂ ਨੂੰ ਵੀ ਵੱਡਾ ਹੁਲਾਰਾ ਮਿਲੇਗਾ। ਇਹਦੇ ਤੋਂ ਇਲਾਵਾ ਹਾਈਵੇ ਪ੍ਰੋਜੈਕਟ ਪੰਜਾਬ ਨੂੰ ਵਿਸ਼ਵ ਪੱਧਰੀ ਬੁਨਿਆਦੀ ਢਾਂਚਾ ਵੀ ਪ੍ਰਦਾਨ ਕਰਨਗੇ ਅਤੇ ਪੰਜਾਬ ਦੇ ਨਿਵਾਸੀਆਂ ਦੇ ਸਫ਼ਰ ਦੇ ਸਮੇਂ ਅਤੇ ਈਂਧਨ ਦੀ ਖਪਤ ਵੀ ਘੱਟ ਹੋਵੇਗੀ। ਸੰਪਲਾ ਨੇ ਇਹ ਵੀ ਆਖਿਆ ਕਿ ਪੰਜਾਬ ਦੇ ਵਿੱਚ NHAI ਵੱਲੋਂ 52,000 ਕਰੋੜ ਰੁਪਏ ਦੇ ਵਿੱਚ 1500 ਕਿਲੋਮੀਟਰ ਹਾਈਵੇ ਬਣਾਏ ਜਾ ਰਹੇ ਨੇ, ਜਿਸ ਦੇ ਹਿੱਸੇ ਵਜੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਡੀ ਮਾਤਰਾ ਵਿੱਚ ਜ਼ਮੀਨ ਜਿਹੜੀ ਸੀ ਉਹ ਅਕਵਾਇਰ ਕੀਤੀ ਜਾ ਰਹੀ ਹੈ। ਕੁੱਲ 256 ਕਿਲੋਮੀਟਰ ਅਤੇ ਇਹ 8245 ਕਰੋੜ ਰੁਪਏ ਦੇ 7 ਹਾਈਵੇ ਦੇ ਪ੍ਰੋਜੈਕਟ ਜਦੋਂ ਜ਼ਮੀਨ ਅਕਵਾਇਰ ਨਾ ਕੀਤੀ ਪੰਜਾਬ ਸਰਕਾਰ ਨੇ ਤਾਂ ਇਹ ਪ੍ਰੋਜੈਕਟ ਸ਼ੁਰੂ ਨਹੀਂ ਕੀਤੇ ਜਾ ਸਕੇ, ਕਿਉਂਕਿ NHAI ਨੂੰ ਅਕਵਾਇਰ ਕੀਤੀ ਗਈ ਜ਼ਮੀਨ ਦੇ 80% ਦਾ ਘੱਟੋ ਘੱਟ ਕਬਜ਼ਾ ਵੀ ਨਹੀਂ ਮਿਲ ਸਕਿਆ। ਅਕਵਾਇਰ ਕੀਤੀ ਜ਼ਮੀਨ ਦੇ ਕਬਜ਼ੇ ਦੇ ਵਿੱਚ ਦੇਰੀ, ਮੁਆਵਜ਼ੇ ਦੇ ਐਲਾਨ ਦੇ ਨਾਲ ਨਾਲ ਢਿੱਲੀ ਕਾਰਗੁਜ਼ਾਰੀ ਨੇ ਕੰਸਟਰਕਸ਼ਨ ਕੰਪਨੀਆਂ, ਠੇਕੇਦਾਰਾਂ ਨੂੰ ਪੰਜਾਬ ਦੇ ਵਿੱਚ 3303 ਕਰੋੜ ਰੁਪਏ ਦੇ 3 ਰਾਸ਼ਟਰੀ ਰਾਜਮਾਰਗ ਪ੍ਰੋਜੈਕਟ ਰੱਦ ਕਰਨ ਵਾਸਤੇ ਮਜਬੂਰ ਕਰ ਦਿੱਤਾ ਹੈ। ਇਹਦੇ ਤੋਂ ਇਲਾਵਾ NHAI 4942 crore ਰੁਪਏ ਦੇ ਹੋਰ 4 ਪ੍ਰੋਜੈਕਟਾਂ ਨੂੰ ਵੀ ਖਤਮ ਕਰਨ ਦੀ ਪ੍ਰਕਿਰਿਆ ਦਾ ਉਹ ਕਹਿੰਦੇ ਖਤਰਾ ਮੰਡਰਾ ਰਿਹਾ ਹੈ। ਸੰਪਲਾ ਨੇ ਇਹ ਵੀ ਆਖਿਆ ਕਿ ਭਗਵੰਤ ਮਾਨ ਨੂੰ ਇਸ ਲਈ ਜਵਾਬਦੇਹ ਹੋਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਤੁਰੰਤ ਸੁਧਾਰਾਤਮਕ ਕਾਰਵਾਈ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ। ਵਿਜੇ ਸੰਪਲਾ ਨੇ ਇਹ ਵੀ ਆਖਿਆ ਕਿ ਭਾਜਪਾ ਪੰਜਾਬ ਸਰਕਾਰ ਨੂੰ ਇਹਨਾਂ ਪ੍ਰੋਜੈਕਟਾਂ ਨੂੰ ਤਰਜੀਹ ਦੇਣ ਅਤੇ ਇਹਨਾਂ ਦੇ ਸਫਲਤਾਪੂਰਵਕ ਮੁਕੰਮਲ ਹੋਣ ਨੂੰ ਯਕੀਨੀ ਬਣਾਉਣ ਲਈ NHAI ਨਾਲ ਮਿਲ ਕੇ ਕੰਮ ਕਰਨ ਦੀ ਅਪੀਲ ਵੀ ਕਰਦੀ ਹੈ। ਸਿਰਫ ਵਿਜੇ ਸੰਪਲਾ ਹੀ ਨਹੀਂ, ਦੂਸਰੇ ਪਾਸੇ ਨਿਤਿਨ ਗਡਕਰੀ ਸਾਹਿਬ ਨੇ ਵੀ ਹੁਣ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ। ਕੇਂਦਰੀ ਸੜਕੀ ਆਵਾਜਾਈ ਮੰਤਰੀ ਨੇ ਨਿਤਿਨ ਗਡਕਰੀ, ਉਹਨਾਂ ਵੱਲੋਂ ਜਿਹੜੀ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ, ਉਹਦੇ ਵਿੱਚ ਉਹਨਾਂ ਨੇ ਆਖਿਆ ਕਿ ਜੇਕਰ ਕੌਮੀ ਮਾਰਗਾਂ ਲਈ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਉਹਨਾਂ ਦੇ ਕਬਜ਼ੇ ਪੰਜਾਬ ਸਰਕਾਰ ਨੇ ਨਾ ਦਵਾਏ ਤਾਂ ਨਵੀਆਂ ਕੌਮੀ ਸੜਕਾਂ ਦਾ ਕੋਈ ਵੀ ਪ੍ਰੋਜੈਕਟ ਪੰਜਾਬ ਨੂੰ ਅਲਾਟ ਨਹੀਂ ਕੀਤਾ ਜਾਏਗਾ। ਪੰਜਾਬ ਵਿਚਲੀਆਂ ਕੌਮੀ ਸੜਕਾਂ ਨੂੰ ਲੈ ਕੇ ਨਵੀਂ ਦਿੱਲੀ 'ਚ ਕੀਤੀ ਗਈ ਇੱਕ ਸਮੀਖਿਆ ਮੀਟਿੰਗ ਦੇ ਦੌਰਾਨ ਨਿਤਿਨ ਗਡਕਰੀ ਨੇ ਇਹ ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਸਮੁੱਚੇ ਦੇਸ਼ ਦੇ ਵਿੱਚ ਸੜਕਾਂ ਦੇ ਨਿਰਮਾਣ ਦੇ ਵਿੱਚ ਕੋਈ ਅੜਿੱਕਾ ਨਹੀਂ ਪੈ ਰਿਹਾ ਅਤੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦਾ ਕੰਮ ਹਰਿਆਣਾ 'ਚ ਲਗਭਗ ਮੁਕੰਮਲ ਦੇ ਨੇੜੇ ਹੈ ਅਤੇ ਉਹਦਾ ਬੜੀ ਜਲਦ ਉਦਘਾਟਨ ਕਰ ਦਿੱਤਾ ਜਾਏਗਾ, ਪਰ ਪੰਜਾਬ 'ਚ ਇਸ ਪ੍ਰੋਜੈਕਟ ਦੇ ਕਾਫੀ ਹਿੱਸਿਆਂ 'ਚ ਹਜੇ ਕੰਮ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਉੱਥੇ ਜ਼ਮੀਨ ਦਾ ਕਬਜ਼ਾ ਕੇਂਦਰ ਸਰਕਾਰ ਨੂੰ ਨਹੀਂ ਮਿਲ ਸਕਿਆ। ਉਹਨਾਂ ਨੇ ਕਿਹਾ ਕਿ ਜੇਕਰ ਪਹਿਲਾਂ ਤੋਂ ਚੱਲ ਰਹੇ ਕੌਮੀ ਸੜਕਾਂ ਦੇ ਪ੍ਰੋਜੈਕਟਾਂ ਦੇ ਅੜਿੱਕੇ ਦੂਰ ਨਾ ਕੀਤੇ ਗਏ ਤਾਂ ਇਹਨਾਂ ਕੇਂਦਰੀ ਪ੍ਰੋਜੈਕਟਾਂ ਨੂੰ ਵੀ ਰੱਦ ਕਰ ਦਿੱਤਾ ਜਾਏਗਾ। ਮੀਟਿੰਗ ਦੇ ਵਿੱਚ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੁਰਾਣੇ ਪ੍ਰੋਜੈਕਟਾਂ ਦੇ ਅੜਿੱਕੇ ਦੂਰ ਕਰਨ ਵਾਸਤੇ 2 ਮਹੀਨੇ ਦਾ ਸਮਾਂ ਦਿੱਤੇ ਜਾਣ ਦੀ ਗੱਲ ਵੀ ਕਹੀ ਹੈ ਤੇ ਗਡਕਰੀ ਨੇ ਆਖਿਆ ਕਿ ਉਦੋਂ ਤੱਕ ਨਵੇਂ ਸੜਕੀ ਪ੍ਰੋਜੈਕਟ ਪੰਜਾਬ ਨੂੰ ਨਹੀਂ ਦਿੱਤੇ ਜਾਣਗੇ ਜਦੋਂ ਤੱਕ ਮੌਜੂਦਾ ਪ੍ਰੋਜੈਕਟਾਂ ਦੀਆਂ ਮੁਸ਼ਕਲਾਂ ਪੰਜਾਬ ਸਰਕਾਰ ਹੱਲ ਨਹੀਂ ਕਰਵਾ ਦਿੰਦੀ। ਪੰਜਾਬ ਸਰਕਾਰ ਨੇ ਮੀਟਿੰਗ ਦੇ ਵਿੱਚ ਲੋਕ ਸਭਾ ਚੋਣਾਂ ਦੇ ਬਾਬਤ ਪਹਿਲਾਂ ਆਖਿਆ ਸੀ ਕਿ ਚੋਣਾਂ ਚੱਲ ਰਹੀਆਂ ਨੇ, ਚੋਣ ਜ਼ਾਬਤਾ ਲੱਗਿਆ, ਤੇ ਦੂਸਰਾ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਸਾਨ ਯੂਨੀਅਨ ਦੇ ਵੱਲੋਂ ਮੁਆਵਜ਼ੇ ਦੀ ਵੱਡੀ ਮੰਗ ਕੀਤੀ ਜਾ ਰਹੀ ਹੈ ਅਤੇ ਉਹ ਨਹੀਂ ਚਾਹੁੰਦੇ ਕਿ ਨਿਗੁਣੀਆਂ ਰਕਮਾਂ ਦੇ ਉੱਤੇ ਉਹ ਜ਼ਮੀਨ ਦੇ ਦੇਣ, ਇਸ ਕਰਕੇ ਇਹ ਅੜਿੱਕੇ ਪਏ ਹੋਏ ਨੇ। ਦੱਸਣਾ ਬਣਦਾ ਕਿ ਪੰਜਾਬ ਦੇ ਵਿੱਚ ਲਗਭਗ 52,000 ਕਰੋੜ ਰੁਪਏ ਦੇ 1500 ਕਿਲੋਮੀਟਰ ਦੇ ਕੌਮੀ ਰਾਜ ਮਾਰਗਾਂ ਦੇ ਪ੍ਰੋਜੈਕਟ ਚੱਲ ਰਹੇ ਸੀ, ਜਿਨ੍ਹਾਂ ਵਿੱਚ ਜਾਮਨਗਰ ਅੰਮ੍ਰਿਤਸਰ ਪ੍ਰੋਜੈਕਟ ਵੀ ਸ਼ਾਮਲ ਹੈ। ਗਡਕਰੀ ਨੇ ਮੀਟਿੰਗ ਵਿੱਚ ਲੁਧਿਆਣਾ ਜ਼ਿਲ੍ਹੇ 'ਚ ਪਿਛਲੇ ਕੁਝ ਕੁ ਦਿਨਾਂ ਤੋਂ ਚੱਲ ਰਿਹਾ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ ਉਹਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਪੰਜਾਬ ਦੇ ਵਿੱਚ ਰੋਜ਼ਾਨਾ 1 ਕਰੋੜ ਰੁਪਏ ਦਾ ਟੋਲ ਪਲਾਜ਼ੇ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਨੇ ਉਲਾਮਾ ਦਿੱਤਾ ਹੈ। ਉਹ ਕਹਿੰਦੇ ਪੰਜਾਬ ਸਰਕਾਰ ਤਾਂ ਹੁਣ ਟੈਕਸੀ ਵਾਲਿਆਂ ਦੇ ਅੱਗੇ ਝੁਕ ਚੁੱਕੀ ਹੈ। ਪਰ ਦੂਸਰੇ ਪਾਸੇ ਉਹਨਾਂ ਨੇ ਭਾਵ ਕਿਸਾਨ ਯੂਨੀਅਨ ਨੇ ਕੁਝ ਮੁੱਦੇ ਉਠਾਏ ਨੇ। ਉਹ ਕਹਿੰਦੇ ਟੋਲ ਪਲਾਜ਼ਾ ਵਾਲੇ ਧੱਕਾ ਕਰ ਰਹੇ ਨੇ ਤੇ ਸਾਡੇ ਸਵਾਲਾਂ ਦੇ ਸਾਨੂੰ ਜਵਾਬ ਦਿੱਤੇ ਜਾਣ, ਤੇ ਉਹਦੇ ਬਾਬਤ ਅੱਜ ਤੱਕ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਤੇ ਹੁਣ ਗੱਲ ਕਰਦੇ ਹਾਂ ਸ਼ੌਕੀਨੀ ਦੀ। ਵੈਸੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਦੁਨੀਆ ਦੇ ਭਾਵੇਂ ਕਿਸੇ ਵੀ ਕੋਨੇ ਵਿੱਚ ਵਿਅਕਤੀ ਵਸਦੇ ਹੋਣ, ਕਿਸੇ ਨੂੰ ਮਹਿੰਗੀਆਂ ਕਾਰਾਂ ਦਾ, ਕਿਸੇ ਨੂੰ ਗੱਡੀਆਂ ਦੇ ਛੋਟੇ ਨੰਬਰਾਂ ਦਾ, ਕਿਸੇ ਨੂੰ ਪ੍ਰਾਈਵੇਟ ਨੰਬਰਾਂ ਦਾ ਤੇ ਕਿਸੇ ਨੂੰ ਕੱਪੜਿਆਂ ਦਾ ਤੇ ਕਿਸੇ ਨੂੰ ਘਰਾਂ ਦਾ। ਹੁਣ ਗੱਲ ਕਰਦੇ ਹਾਂ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਲੋਕ VIP number ਲੈਣ ਵਿੱਚ ਕਿੰਨੀ ਕੁ ਦਿਲਚਸਪੀ ਰੱਖਦੇ ਆ, ਕਿਸ ਹੱਦ ਤੱਕ ਜਾ ਸਕਦੇ ਆ, ਇਹ ਖਬਰ ਕਾਫੀ ਖੁਲਾਸੇ ਕਰ ਦੇਗੀ। ਇਸ ਵਾਰ ਚੰਡੀਗੜ੍ਹ ਦੇ ਲੋਕਾਂ ਨੇ VIP number ਦੇ ਉੱਤੇ ਦਿਲ ਖੋਲ੍ਹ ਕੇ ਪੈਸਾ ਲਾਇਆ।
ਹੁਣ ਤੱਕ CV number ਦੀ ਨਵੀਂ ਸੀਰੀਜ਼ ਤੇ ਲੱਖਾਂ ਦੀ ਬੋਲੀ ਲੱਗ ਚੁੱਕੀ ਹੈ। ਚੰਡੀਗੜ੍ਹ ਅਥਾਰਟੀ ਕਰੋੜਾਂ ਰੁਪਏ ਇਹਦੇ ਤੋਂ ਕਮਾ ਚੁੱਕੀ ਹੈ। ਚੰਡੀਗੜ੍ਹ ਅਥਾਰਟੀ ਦੇ ਵੱਲੋਂ ਜਾਰੀ ਕੀਤੀ ਗਈ CV number ਦੀ ਲਿਸਟ 'ਚ CH01CV0001 number ਤੇ 24,30,000 ਰੁਪਏ ਦੀ ਬੋਲੀ ਲੱਗੀ ਹੈ। ਦੂਜਾ ਨੰਬਰ ਹੈ CH01CV0009, ਉਹਦੇ ਉੱਤੇ 10,43,000 ਦੀ ਬੋਲੀ ਲੱਗੀ ਹੈ। ਤੀਸਰਾ ਨੰਬਰ ਸੀ CH01CV0007, ਉਹਨੂੰ ਖਰੀਦਣ ਵਾਸਤੇ 9,35,000 ਦੀ ਬੋਲੀ ਲੱਗੀ ਹੈ। ਇੱਕ ਨੰਬਰ ਸੀ CH01CV0005, ਉਹਦੇ ਉੱਤੇ 7,07,000 ਦੀ ਬੋਲੀ ਲੱਗੀ ਹੈ। ਇੱਕ ਨੰਬਰ ਸੀ CH01CV0002, ਇਹਦੇ ਉੱਤੇ 5,01,000 ਰੁਪਏ ਦੀ ਬੋਲੀ ਲੱਗੀ ਹੈ। ਇੱਕ ਨੰਬਰ ਹੈ CH01CV0003, ਇਹਦੇ ਉੱਤੇ 4,84,000 ਰੁਪਏ ਦੀ ਬੋਲੀ ਲੱਗੀ ਹੈ। ਇੱਕ ਨੰਬਰ ਸੀ CH01CV0006, ਇਹਦੇ ਉੱਤੇ 4,29,000। ਇਸੇ ਤਰ੍ਹਾਂ CH01CV0055 ਲਈ 2,80,000 ਦੀ ਬੋਲੀ ਲੱਗੀ। ਚੰਡੀਗੜ੍ਹ RTO ਵਿਭਾਗ ਨੇ 601 ਫੈਂਸੀ ਨੰਬਰਾਂ ਦੀ ਬੋਲੀ ਲਾਈ ਹੈ, ਜਿਸ ਤੋਂ ਚੰਡੀਗੜ੍ਹ ਅਥਾਰਟੀ ਨੂੰ 2 ਕਰੋੜ 40 ਲੱਖ ਰੁਪਏ ਦੀ ਕਮਾਈ ਹੋਈ ਹੈ। ਚੰਡੀਗੜ੍ਹ ਦੇ ਵਿੱਚ ਲੋਕ ਵੱਡੀਆਂ ਗੱਡੀਆਂ, ਛੋਟੇ ਨੰਬਰ, ਇਸ ਗੱਲ ਦਾ ਕਰੇਜ਼ ਹੈ ਤੇ ਪ੍ਰਸ਼ਾਸਨ ਵੀ ਅਮੀਰਾਂ ਦੇ ਜਿਹੜੇ ਸ਼ੌਕ ਨੇ ਉਹਨਾਂ ਦੀ ਇਸ ਕਮਜ਼ੋਰੀ ਤੋਂ ਜਾਣੂ ਹੈ, ਇਸ ਲਈ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਉਹ ਇਸ ਤਰ੍ਹਾਂ ਦੇ ਨੰਬਰਾਂ ਦੀ ਬੋਲੀ ਲਗਵਾਉਂਦਾ ਰਹਿੰਦਾ ਹੈ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਕੁਝ ਸਾਲ ਪਹਿਲਾਂ ਇੱਥੇ ਸਭ ਤੋਂ ਮਹਿੰਗਾ ਨੰਬਰ 26 ਲੱਖ ਰੁਪਏ ਦੇ ਵਿੱਚ ਵੀ ਵਿਕਿਆ ਸੀ। ਇਸ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਲੋਕ ਵੱਡੀਆਂ ਗੱਡੀਆਂ ਤੇ ਛੋਟੇ ਨੰਬਰਾਂ ਦੇ ਕਿੰਨੇ ਸ਼ੌਕੀਨ ਨੇ। ਤੇ ਹੁਣ ਹਰਿਆਣੇ ਦੇ ਵਿੱਚ ਭਾਜਪਾ ਦੇ ਵੱਲੋਂ ਇੱਕ ਨਵਾਂ ਪੱਤਾ ਖੇਡ ਦਿੱਤਾ ਗਿਆ ਹੈ। ਇਹ ਪੱਤਾ ਹੈ ਰਾਖਵਾਂਕਰਨ ਦੇ ਨਾਲ ਸੰਬੰਧਿਤ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹਰਿਆਣੇ ਪਹੁੰਚੇ ਹੋਏ ਸੀ। ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਕਰਨਾਟਕ ਦੇ ਵਿੱਚ ਪਛੜੇ ਵਰਗ ਦੇ ਵਿੱਚ ਮੁਸਲਮਾਨਾਂ ਨੂੰ ਰਾਖਵਾਂਕਰਨ ਦੇਣ ਦਾ ਕੰਮ ਕੀਤਾ ਹੈ, ਪਰ ਜੇਕਰ ਕਾਂਗਰਸ ਹਰਿਆਣਾ 'ਚ ਆ ਗਈ ਤਾਂ ਕਹਿੰਦੇ ਯਾਦ ਰੱਖਿਓ, ਹਰਿਆਣੇ ਦੇ ਵਿੱਚ ਵੀ ਕਾਂਗਰਸਾਂ ਨੂੰ ਰਾਖਵਾਂਕਰਨ ਉਹਨਾਂ ਨੂੰ ਦੇ ਦਿਊਗੀ ਕਾਂਗਰਸ ਮੁਸਲਮਾਨਾਂ ਨੂੰ। ਉਹਨਾਂ ਨੇ ਹਰਿਆਣਾ ਦੇ BC ਭਾਈਚਾਰੇ ਨੂੰ ਭਰੋਸਾ ਦਿੱਤਾ ਹੈ ਕਿ ਹਰਿਆਣਾ ਦੇ ਵਿੱਚ ਮੁਸਲਮਾਨਾਂ ਲਈ ਰਾਖਵਾਂਕਰਨ ਭਾਜਪਾ ਨਹੀਂ ਹੋਣ ਦੇਵੇਗੀ। ਸੋ ਹੁਣ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਵੋਟਾਂ ਕਿਹੜੇ ਭਾਈਚਾਰੇ ਦੀਆਂ ਵੱਧ ਨੇ ਤੇ ਕਿਹੜੇ ਭਾਈਚਾਰੇ ਦੀਆਂ ਘੱਟ ਨੇ। ਸੋ ਇਸ ਤਰੀਕੇ ਨਾਲ ਵੋਟਾਂ ਬਟੋਰਨ ਦੇ ਵਾਸਤੇ ਹਰ ਕੋਈ ਪਾਰਟੀ ਕੋਈ ਨਾ ਕੋਈ ਤੀਰ ਛੱਡਦੀ ਰਹਿੰਦੀ ਹੈ। ਸੋ ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਹੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।